ਇਹ ਫਿਲਮ ਦੇਖੀਏ ਤਾਂ ਵਾਕਈ ਉਹਦੇ ਵਿੱਚ ਪੁਰਾਣਾ ਪੰਜਾਬ ਦਿਖਾਇਆ ਗਿਆ, ਬਹੁਤ ਸੋਹਣੀ, ਸਾਰੇ ਰੀਤੀ ਰਿਵਾਜ ਦਿਖਾਏ ਗਏ ਆ, ਬਹੁਤ ਸੋਹਣੇ। ਟਿਪਸ ਨੂੰ ਮੁਬਾਰਕਾਂ, ਸਾਡੇ ਡਾਇਰੈਕਟਰ ਸਾਹਿਬ ਮਨਦੀਪ ਜੀ ਨੂੰ ਮੁਬਾਰਕਾਂ, ਸਾਰੀ ਜਿੰਨੀ ਟੀਮ ਆ ਸਾਡੀ, ਸਾਰਿਆਂ ਨੂੰ ਬਹੁਤ ਸਾਰੇ ਮੁਬਾਰਕਾਂ, ਕਿਉਂਕਿ ਫਿਲਮ ਬਹੁਤ ਸੋਹਣੀ ਬਣੀ ਆ।
ਗਿੱਪੀ ਦੀ ਪਰਫਾਰਮੈਂਸ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ, ਗਿੱਪੀ ਤੇ ਐਮੀ ਦੋਨੋਂ ਕਮਾਲ ਦੇ ਐਕਟਰ ਨੇ। ਗੁੱਗੂ ਗਿੱਲ ਜੀ ਦਾ ਫਿਰ ਉਹ ਤਾਂ ਫਿਰ ਉਹ ਨੇ ਨਾ, ਪੂਰੇ ਸਰਦਾਰ ਨੇ ਨਾ, ਤਾਂ ਉਹ ਤਾਂ ਪੁਰਾਣੇ ਖੁੰਡ ਕਹਿੰਦੇ ਹੁੰਦੇ ਆ ਨਾ, ਉਹਨਾਂ ਨਾਲ ਤਾਂ ਫਿਰ ਜਦੋਂ ਸਕਰੀਨ ਤੇ ਆਏ ਪੂਰੀ ਜਾਨ ਪੈ ਗਈ।
ਤੇ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਸਰਬਾਲਾ ਜੀ ਬਾਰੇ?
ਬਹੁਤ ਵਧੀਆ ਫਿਲਮ ਆ, ਸਾਰੇ ਦੇਖਣ ਆਓ, ਤੁਹਾਨੂੰ ਆਪਣੇ ਪੁਰਾਣੇ ਪੰਜਾਬ ਨਾਲ ਜੋੜਦੀ ਆ, ਰੀਤੀ ਰਿਵਾਜ਼ਾਂ ਨਾਲ ਜੋੜਦੀ ਆ। ਆਓ ਤੇ ਫਿਲਮ ਦੇਖੋ, ਆਪਣੇ ਬੱਚਿਆਂ ਨੂੰ ਲੈ ਕੇ ਆਓ, ਦਿਖਾਓ ਪੁਰਾਣਾ ਪੰਜਾਬ ਕਿੱਦਾਂ ਦਾ ਸੀਗਾ।
सो किस तरह देखते हैं टिप्स, एक अच्छा एफर्ट किया टिप्स ने सिनेमा के बारे में, कि क्या कहना चाहेंगे?
ਪੁਰਾਣੀ ਬਣੀ ਹੈਗੀ ਹੈ ਨਾ, ਤੇ ਜਿਵੇਂ ਸਰਬਾਲਾ ਜੀ ਹੁੰਦੇ ਸੀ, ਕਈਆਂ ਨੂੰ ਨਹੀਂ ਪਤਾ ਵੀ ਸਰਬਾਲਾ ਜੀ ਕੀ ਹੁੰਦਾ, ਤਾਂ ਤੁਸੀਂ ਸਰਬਾਲਾ ਜੀ ਮੂਵੀ ਦੇਖ ਸਕਦੇ ਹੋ, ਤੇ ਉਦੋਂ ਬਾਅਦ ਪਤਾ ਲੱਗ ਜੂਗਾ। ਤੇ ਆਪਣੇ ਜਿਹੜਾ ਸੱਭਿਆਚਾਰ ਖੋ ਚੁੱਕਿਆ, ਉਹ ਇਹ ਫਿਲਮ ਦੇ ਵਿੱਚ ਹੈਗਾ। ਤੇ ਰੀਤੀ ਰਿਵਾਜ ਨੇ ਜਿਹੜੇ ਅੱਜ ਅਲੋਪ ਹੋਈ ਜਾਂਦੇ ਨੇ, ਉਹ ਇਹ ਫਿਲਮ ਦੇ ਵਿੱਚ ਨੇ। ਸਾਰਿਆਂ ਨੂੰ ਜਿਹੜੇ ਨਵੇਂ ਬੱਚੇ।
ਕਾਮੇਡੀ ਦੇਖੋਗੇ?
ਹਾਂਜੀ।
ਜੌਨਰ ਕਾਮੇਡੀ?
ਕਾਮੇਡੀ ਜੀ, ਬਾਕੀ ਕਲਾਕਾਰ ਜੋ ਜੋ ਕਰਵਾਉਣਗੇ, ਜੋ ਉਹ ਮੈਂ ਦਿਲ ਦੇ ਨਾਲ ਕਰੂੰਗਾ, ਜੋ ਜੋ ਮੈਥੋਂ ਕਰਵਾਉਣਗੇ ਸਾਰੇ ਮੈਂ ਉਵੇਂ ਕਰੂੰਗਾ। Thank you.